ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਐਮ ਕੇ ਬਲੌਗ ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਤੇ ਅੱਜ ਮੈਂ ਤੁਹਾਡੇ ਅੱਗੇ ਨਾ ਸੁੱਕੇ ਆਲੂ ਬਣਾ ਕੇ ਰੈਸਿਪੀ ਤੁਹਾਡੇ ਅੱਗੇ ਪੇਸ਼ ਕਰਨ ਲੱਗੀ ਹਾਂ। ਵੇਖੋ ਤੇ ਕੋ ਸਿੰਪਲ ਤਰੀਕੇ ਨਾਲ, ਮੇਰਾ ਸਾਰਾ ਤਰੀਕਾ ਸਿੰਪਲ ਹੀ ਸਿੰਪਲ ਹੋਏਗਾ। ਆਪਾਂ ਕੜਾਈ ਰੱਖ ਦਿੱਤੀ ਹੈ, ਗੈਸ ਚਾਲੂ ਕਰ ਦਿੱਤਾ ਹੈ, ਬਸ ਥੋੜੀ ਜਿਹੀ ਵੇਟ ਆ। ਪਾਣੀ ਸੀਗਾ ਕੜਾਈ ਦੇ ਵਿੱਚ, ਮੈਂ ਸੁੱਕ ਲਵੇ, ਫਿਰ ਉਸ ਤੋਂ ਬਾਅਦ ਇਹਦੇ 'ਚ ਤੇਲ ਪਾਵਾਂਗੇ। ਜਿਹੜੇ ਸੁੱਕੇ ਆਲੂ ਨੇ, ਇਹਦੇ 'ਚ ਥੋੜ੍ਹਾ ਜਿਹਾ ਤੇਲ ਜ਼ਿਆਦਾ ਲੱਗਦਾ ਆ। ਇੱਧਰ ਮੈਂ ਲਏ ਨੇ ਤਿੰਨ ਆਲੂ, ਉਬਾਲ ਕੇ ਕੱਟ ਲਏ ਆ। ਉਦੋਂ ਥੋੜ੍ਹਾ ਜਿਹਾ ਅਦਰਕ ਆ, ਮਿਰਚ ਆ, ਧਨੀਆ ਆ। ਇਹਦੇ 'ਚ ਮੈਂ ਸੁੱਕਾ ਸੁੱਕਾ ਮਸਾਲਾ ਹੀ ਪਾਵਾਂਗੀ। ਇਹਦੇ 'ਚ ਪਿਆਜ਼ ਮਿਸ ਨਹੀਂ ਪਾਵਾਂਗੇ, ਨਾ ਟਮਾਟਰ ਪੈਣੇ ਤੇ ਨਾ ਪਿਆਜ਼ ਪੈਣੇ ਆ। ਤੇਲ ਸਾਡਾ ਗਰਮ ਹੋ ਗਿਆ ਆ। ਸਭ ਤੋਂ ਪਹਿਲਾਂ ਜੀਰਾ, ਜੀਰੇ ਤੋਂ ਬਾਅਦ ਇਹ ਅਦਰਕ ਤੇ ਹਰੀ ਮਿਰਚ। ਹਰੀ ਮਿਰਚ ਥੋੜੀ ਜਿਹੀ ਮੈਂ ਲੰਬੀ ਲੰਬੀ ਕੱਟੀ ਹੈ। ਇਹਨੂੰ ਜ਼ਿਆਦਾ ਆਪਾਂ ਲਾਲ ਨਹੀਂ ਕਰਾਂਗੇ। ਇਸ ਤੋਂ ਬਾਅਦ ਉਬਲੇ ਹੋਏ ਆਲੂ ਜਿਹੜੇ ਨੇ ਉਹ ਪਾ ਦਾਂਗੇ। ਇਹਨਾਂ ਨੂੰ ਹੌਲੀ ਹੌਲੀ ਹਿਲਾਉਣਾ ਆ। ਜੇਕਰ ਆਪਾਂ ਜ਼ਿਆਦਾ ਤੇਜ਼ ਹਿਲਾਵਾਂਗੇ ਨਾ, ਤੇ ਸਾਡੇ ਸਾਰੇ ਆਲੂ ਸਾਡੇ ਫਿਸ ਜਾਣੇ ਆ। ਇਸ ਕਰਕੇ ਆਰਾਮ ਨਾਲ ਇਹਨਾਂ ਨੂੰ ਅਸੀਂ ਹਿਲਾਉਣਾ ਆ। ਇਹ ਬੜੀ ਟੇਸਟੀ ਤੇ ਕੁਰਕੁਰੇ ਜਿਹੇ ਬਣ ਜਾਂਦੇ ਆ।
ਉਬਲੇ ਹੋਏ ਹੋਏ ਆ, ਇਹਨਾਂ ਨੂੰ ਕੋਈ ਕੱਚੇ ਤੇ ਹੈ ਨਹੀਂ। ਆਪਾਂ ਬਸ ਇਹਨਾਂ ਨੂੰ ਥੋੜ੍ਹਾ ਜਿਹਾ ਕੁਰਕੁਰੇ, ਜਿਹੜਾ ਕਰੰਚੀ ਬਣਾਉਣ ਵਾਸਤੇ ਹਲਕੇ ਹਲਕੇ ਸੇਕ ਤੇ ਆਪਾਂ ਤੇਲ ਦੇ ਵਿੱਚ ਫਰਾਈ ਕਹਿ ਲਓ, ਫਰਾਈ ਤਾਂ ਨਹੀਂ ਕਹਿ ਸਕਦੇ ਕਿਉਂਕਿ ਤੇਲ ਜ਼ਿਆਦਾ ਹੋਏ ਫੇਰ ਹੀ ਫਰਾਈ ਹੁੰਦੇ ਆ। ਇਹਨੂੰ ਅਸੀਂ ਦਮ ਆਲੂ ਕਹਿ ਸਕਦੇ ਆ ਜੀ। ਤੇਲ ਮੇਰਾ ਸਬਜ਼ੀ ਦੇ ਵਿੱਚ ਲਿਮਟ ਵਿੱਚ ਹੀ ਹੁੰਦਾ ਆ, ਮੈਂ ਜ਼ਿਆਦਾ ਤੇਲ ਨਹੀਂ ਯੂਜ਼ ਕਰਦੀ ਹੈਗੀ। ਤੇਲ ਜਿੰਨਾ ਮਰਜ਼ੀ ਵਧੀਆ ਹੋਵੇ, ਸਿਹਤ ਵਾਸਤੇ ਜਿਹੜਾ ਹਾਨੀਕਾਰਕ ਹੀ ਹੁੰਦਾ ਆ। ਆਲੂ ਥੱਲਿਓਂ ਸਾਡੇ ਕੁਰਕੁਰੇ ਹੋਣੇ ਸ਼ੁਰੂ ਹੋ ਗਏ ਆ। ਹਲਕੇ ਹਲਕੇ ਸੇਕ ਤੇ ਗੈਸ ਦਾ ਫਲੇਮ ਬਿਲਕੁਲ ਸਿਮ ਤੇ ਰੱਖਣਾ ਹੈ। ਇੱਕ ਅਸੀਂ ਕੱਚੇ ਚਿਪਸ ਵਾਲੇ ਆਲੂ ਬਣਾਉਂਦੇ ਆ, ਉਹਨੂੰ ਕਰੰਚੀ ਬਣਾਉਂਦੇ ਆ ਨਾ। ਇਹ ਉਬਲੇ ਹੋਏ ਆਲੂ ਨੇ। ਉਬਲੇ ਹੋਏ ਆਲੂਆਂ ਨੂੰ ਥੋੜ੍ਹੇ ਬਿਲਕੁਲ ਤਾਂ ਕਰੰਚੀ ਹੁੰਦੇ ਨਹੀਂ, ਪਰ ਇਹ ਤੇਲ ਦੇ ਵਿੱਚ ਜਦੋਂ ਆਪਾਂ ਥੋੜ੍ਹਾ ਜਿਹਾ ਫਰਾਈ ਕਰਨੇ ਆ ਨਾ, ਇਹਨਾਂ ਦਾ ਟੇਸਟ ਅਲੱਗ ਹੁੰਦਾ ਆ। ਇਹ ਤੁਸੀਂ ਕਹਿ ਰਹੇ ਹੋਗੇ ਕਿ ਥੱਲੇ ਹੀ ਆਲੂ ਲੱਗੇ ਹੋਏ ਨੇ, ਇਹਨੂੰ ਉਤਾਰ ਨਹੀਂ ਰਹੇ। ਇਹ ਜਦੋਂ ਆਪਾਂ ਮਸਾਲਾ ਪਾਵਾਂਗੇ ਨਾ, ਲੂਣ, ਹਲਦੀ, ਮਿਰਚ, ਉਦੋਂ ਇਹਨੂੰ ਉਤਾਰਾਂਗੇ ਨਾ, ਇਹ ਆਲੂ ਦੇ ਨਾਲ ਸਾਰਾ ਲਪਟ ਹੋ ਜਾਣਾ ਹੈ, ਮਿਕਸ ਹੋ ਜਾਣਾ ਹੈ। ਬਹੁਤ ਹੀ ਟੇਸਟ ਇਹਦਾ ਅਲੱਗ ਹੀ ਟੇਸਟ ਆਉਂਦਾ ਆ। ਇਸ ਕਰਕੇ ਇਹ ਜਿਹੜੇ ਨੀਚੇ ਨੇ ਨਾ, ਇਹ ਕਰੰਚੀ ਹੋ ਰਹੇ, ਇਹੀ ਆਲੂਆਂ ਦੇ ਨਾਲ ਲੱਗਣਗੇ ਤਾਂ ਇਹਨਾਂ ਦਾ ਹੀ ਟੇਸਟ ਅਲੱਗ ਹੋਏਗਾ। ਇਹ ਖਾਣ 'ਚ ਬਹੁਤ ਹੀ ਟੇਸਟੀ ਲੱਗਦੇ ਆ। ਗੈਸ ਸਾਡਾ ਸਿਮ ਤੇ ਆ। ਤਕਰੀਬਨ ਪੰਜ ਮਿੰਟ ਹੋ ਚੱਲੇ ਆ। ਨਮਕ ਪਾਵਾਂਗੇ।
ਸਵਾਦ ਅਨੁਸਾਰ। ਹਲਦੀ ਪਾਵਾਂਗੇ। ਉੱਪਰ ਉੱਪਰ ਹੀ ਹਿਲਾਵਾਂਗੇ, ਹਲਦੀ ਨੀਚੇ ਲੱਗ ਗਈ ਨਾ ਫਿਰ ਕੜਵਾਹਟ ਲੱਗ ਜਾਣੀ ਹੈ। ਸੁੱਕਾ ਧਨੀਆ ਪਾਵਾਂਗੇ। ਹਰਾ ਧਨੀਆ ਪਾਵਾਂਗੇ।
ਸਾਰਾ ਹੀ ਪਾ ਦੇ।
ਇਹ ਨਾ ਜਦੋਂ ਠੰਡੇ ਹੋਣਗੇ ਨਾ ਥੋੜ੍ਹੇ ਜਿਹੇ, ਇਹ ਜਿਹੜੇ ਨੀਚੇ ਲੱਗਾ ਹੋਇਆ ਨਾ ਇਹ ਮਸਾਲਾ ਆਪਣੇ ਆਪ ਹੀ ਆ ਦੇਖਿਓ ਉਤਰਨ ਡਿਆ ਆ। ਇਹ ਨਹੀਂ ਕਿ ਨਹੀਂ ਨਹੀਂ ਉਤਰ ਰਿਹਾ, ਆ ਦੇਖਿਓ ਸਾਰਾ ਉਤਰਨ ਡਿਆ ਮਸਾਲਾ। ਵੇਖੋ, ਆ ਦੇਖੋ ਸਾਰਾ ਲੱਗ ਜਾਣਾ। ਇਹ ਆਲੂਆਂ ਦੇ ਨਾਲ ਬਹੁਤ ਹੀ ਟੇਸਟੀ ਬਣਦੇ ਆ। ਇਹਨੂੰ ਇੱਦਾਂ ਖਰੋਚ ਕੇ ਉਤਾਰ ਲੈਣਾ। ਆ ਵੇਖ ਲਓ, ਇਹ ਫਰਾਈ ਹੋਏ ਆਲੂ, ਲੱਗੇ ਨਹੀਂ ਹੈ। ਇਹ ਜ਼ਿਆਦਾ ਤੇਲ ਪਾਉਂਦੇ ਨਾ ਉਹਨਾਂ ਫਿਰ ਤੇਲ ਤੇਲ ਦਾ ਟੇਸਟ ਆਉਂਦਾ ਹੈ। ਆ ਦੇਖੋ ਸਾਰੇ ਜਿਹੜੇ ਭੁੱਜਿਆ ਸੀ ਆਲੂ ਸਾਰੇ ਤੁਹਾਡੇ ਸਾਹਮਣੇ ਆਲੂਆਂ ਨਾਲ ਸਾਰੇ ਲੋਟ ਲਿਪਟ ਗਏ ਆ।
ਇਸ ਤੋਂ ਬਾਅਦ ਜਿਹੜਾ ਤੇਲ ਪਾਇਆ ਨਾ, ਇਹ ਵੀ ਥੋੜ੍ਹਾ ਜਿਹਾ ਹੋ ਜਾਣਾ ਹੈ। ਹੁਣ ਆਲੂ ਬਣ ਕੇ ਤਿਆਰ ਆ, ਗੈਸ ਦਿੱਤਾ ਕਰ ਬੰਦ। ਇਹਦੇ 'ਚ ਥੋੜ੍ਹਾ ਜਿਹਾ ਪਾਵਾਂਗੇ ਅੰਬ ਚੂਰਾ।